ਇਨਸਾਫ ਚਾਹੀਦਾ ਮੇਰੇ ਬੱਚਿਆਂ ਦਾ, ਮੈਨੂੰ ਫੇਰ ਚਾਹੀਦਾ ਆ, ਮੇਰਾ ਆਦਮੀ ਚਾਹੀਦਾ, ਉਹਨੂੰ ਸਜ਼ਾ ਦੇਵੋ।
ਮਾਮਲਾ Ludhiana ਤੋਂ ਸਾਹਮਣੇ ਆਇਆ, ਜਿੱਥੇ ਕਿ ਸਫਾਈ ਕਰਮੀ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਨੇ ਉਸ ਤੇ ਮਰਡਰ, ਉਸ ਤੇ ਕਤਲ ਕਰਨ ਦੀ ਆਸ਼ੰਕਾ ਜ਼ਾਹਰ ਕੀਤੀ ਹੈ। ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਏ ਦੋਸ਼ੀਆਂ ਦੀ ਪਹਿਚਾਣ ਪੁਲਿਸ ਕਰ ਪਾ ਰਹੀ ਹੈ। ਦੱਸਦੀ ਕਿ ਪੁਲਿਸ ਨੇ ਇੱਕ ਦੋਸ਼ੀ ਨੂੰ ਪਹਿਲਾਂ ਹੀ ਫੜ ਲਿਆ, ਪਰ ਬਾਅਦ ਦੇ ਵਿੱਚ ਉਸ ਨੂੰ ਛੱਡ ਦਿੱਤਾ, ਜਿਸ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰ ਭੜਕ ਜਾਂਦੇ ਨੇ ਤੇ ਸ਼ੁੱਕਰਵਾਰ ਦੇਰ ਸ਼ਾਮ ਪੀੜਤ ਪਰਿਵਾਰ ਨੇ ਥਾਣੇ ਦਾ ਘਿਰਾਓ ਕੀਤਾ ਤੇ ਜੰਮ ਕੇ ਪ੍ਰਦਰਸ਼ਨ ਕੀਤਾ ਗਿਆ। ਸਫਾਈ ਕਰਮਚਾਰੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਸ਼ੱਕੀ ਹਾਲਾਤਾਂ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਵੇਖ ਸਕਦੇ ਹੋ ਤਸਵੀਰਾਂ ਕਿ ਕਿਸ ਕਦਰ ਪਰਿਵਾਰਕ ਮੈਂਬਰਾਂ ਨੇ ਤੰਗ ਹੋ ਕੇ, ਪਰੇਸ਼ਾਨ ਹੋ ਕੇ ਕਿਹਾ ਕਿ ਸਹੀ ਕਾਰਵਾਈ ਜਿਹੜੀ ਕਿ ਨਹੀਂ ਕੀਤੀ ਜਾ ਰਹੀ, ਜਿਸ ਤੋਂ ਬਾਅਦ ਉਹਨਾਂ ਥਾਣੇ ਦਾ ਘਿਰਾਓ ਕੀਤਾ ਹੈ ਤੇ ਮਰਡਰ ਕਰਨ ਦੀ ਆਸ਼ੰਕਾ ਪਰਿਵਾਰਕ ਮੈਂਬਰਾਂ ਨੇ ਜਤਾਈ ਹੈ। ਕੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ, ਸੁਣਦੇ ਹਾਂ।
ਮੇਰਾ ਨਾਮ ਵਰੁਣ ਹੈ ਜੀ, ਮੇਰਾ ਮਹੱਲੇਦਾਰ ਹੀ ਗਵਾਂਢੀ ਹੈ ਮੇਰਾ, ਤੇ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਕੱਲ ਸਵੇਰੇ 10 ਵਜੇ ਤੱਕ ਦੋਨੋਂ ਮੁੰਡੇ ਰਾਉਂਡ ਅਪ ਕੀਤੇ ਜਾਊਗੇ, ਜਿਹੜੀ ਬਣਦੀ ਕਾਰਵਾਈ ਹੈ ਉਹ ਮੁਕੰਮਲ ਕੀਤੀ ਜਾਊਗੀ। ਕਾਰਨ ਭਈਆ ਸਾਨੂੰ ਵੀ ਨਹੀਂ ਪਤਾ। ਸ਼ਾਮੀ 7 ਵਜੇ ਦਾ ਮੁੰਡਾ ਗਿਆ ਹੋਇਆ, ਬੱਚੇ ਦਾ ਜਨਮ ਦਿਨ ਸੀਗਾ, ਕੇਕ ਲੈਣ ਗਿਆ, ਮੁੜ ਕੇ ਨਹੀਂ ਆਇਆ। ਉਹ ਅਸੀਂ ਕੈਮਰੇ, ਇਹ ਸਫਾਈ ਕਰਮਚਾਰੀ ਹੈ, ਮੁਲਾਜ਼ਮ ਹੈ ਕਾਰਪੋਰੇਸ਼ਨ ਦਾ, ਸੰਨੀ ਕੁਮਾਰ, ਇਹਦੀ 32 33 ਸਾਲ ਦੀ ਉਮਰ ਹੈ। ਇਹ ਸਾਡੇ ਤਿੰਨ ਮੁੰਡੇ ਵਾਲਮੀਕੀ ਮਹੱਲੇ 'ਚ। ਕਾਰਨ ਭਾਈ ਸਾਹਿਬ, ਜਦੋਂ ਬੰਦੇ ਫੜੇ ਜਾਊਗੇ, ਇਹ ਤਫਤੀਸ਼ ਕਰੂਗੇ ਤਾਂ ਹੀ ਪਤਾ ਚੱਲੂਗਾ ਨਾ। ਇਹ ਸਵੇਰ ਅਸੀਂ ਤਾਂ ਕੈਮਰਿਆਂ 'ਚੋਂ ਦੇਖ ਕੇ ਇਹਨਾਂ ਕੋਲ ਕੈਮਰੇ ਰਿਕਾਰਡਿੰਗ ਦਿੱਤੀ, ਇਹ ਕਹਿ ਰਹੇ ਆ ਕਿ ਸਵੇਰੇ 10 ਵਜੇ ਬੰਦੇ ਇੱਥੇ ਹਾਜ਼ਰ ਹੋਊਗੇ। ਧਰਨਾ ਲਾਉਣ ਦਾ ਕਾਰਨ ਇਹ ਸੀਗਾ ਜੀ, ਇੱਕ ਬੰਦਾ ਫੜਿਆ ਸੀਗਾ ਇਹਨਾਂ ਨੇ, ਉਹ ਇਹਨਾਂ ਨੇ ਕਿਸੇ ਦੀ ਜ਼ਿੰਮੇਵਾਰੀ ਤੇ ਰੱਬ ਜਾਣੇ ਕਿੱਦਾਂ ਛੱਡਿਆ, ਛੱਡਤਾ। ਪਰ ਹੁਣ ਐਸਐਚਓ ਸਾਹਿਬ ਆਪ ਆਏ ਆ, ਉਹ ਕਹਿੰਦੇ ਮੇਰੀ ਜ਼ਿੰਮੇਵਾਰੀ ਹੈ, ਮੈਂ ਹੁਣੇ ਹੀ ਫੜ ਕੇ ਲਿਆਂਦਾ ਉਹਨੂੰ। ਕੱਲ ਸਵੇਰੇ 10 ਵਜੇ ਤੱਕ ਮੁਕੰਮਲ ਜੋ ਕਾਰਵਾਈ ਬਣਦੀ ਉਹ ਆਪਾਂ ਕਰਾਂਗੇ। ਇਸ ਕਰਕੇ ਅਸੀਂ ਧਰਨਾ ਚੱਕਦੇ ਹਾਂ।
ਕੀ ਨਾਂ ਤੁਹਾਡਾ?
ਰਜਨੀ।
ਕੀ ਨਾਂ ਤੁਹਾਡੇ ਹਸਬੰਡ ਦਾ ਜਿਹਨਾਂ ਦਾ?
ਸਣੀ।
ਕੀ ਹੋਇਆ ਕੀ ਹੈ? ਤੁਸੀਂ ਦੱਸਦੇ ਵੀ ਉਹਨਾਂ ਦੀ ਡੈਥ ਹੋਈ ਹੈ, ਕੀ ਗੱਲ ਹੈ?
ਨਹੀਂ ਸਰ, ਉਹ ਘਰੋਂ ਚੰਗੇ ਭਲੇ ਗਏ ਆ। ਗੁੜੀਆ ਦਾ, ਉਹਨਾਂ ਦੀ ਗੁੜੀਆ ਦਾ ਬਰਥਡੇ ਸੀ, ਉਹ ਸੈਲਰੀ ਕਢਾ ਕੇ ਲਿਆਈ, ਉਹਨਾਂ ਦੇ ਕੋਲੋਂ ਕਿਸੇ ਨੇ ਪੈਸੇ ਦੇ ਕੇ ਉਹਨਾਂ ਨੂੰ ਮਾਰ ਦਿੱਤਾ।
ਕਿੰਨੇ ਮਾਰਿਆ ਜੀ?
ਕਾਕੂ ਨੇ ਮਾਰਿਆ ਉਹਨਾਂ ਨੂੰ, ਉਹਦੇ ਪੈਸੇ ਕੱਢ ਲਏ ਚਿੱਟੇ ਵਾਲਿਆਂ ਨੇ, ਉਹਨੂੰ ਮਾਰ ਦਿੱਤਾ।
ਕਿਉਂ ਲੱਗਦਾ ਵੀ ਉਹਨਾਂ ਨੇ ਮਾਰਿਆ? ਵੀਡੀਓ ਆਈ ਹੈ ਸਾਹਮਣੇ?
ਹਾਂਜੀ ਸਰ, ਅਸੀਂ ਉਹਨਾਂ ਦੀ ਵੀਡੀਓ ਦੇਖੀ ਆ ਸਰ, ਉਹਨੂੰ ਮਾਰ ਕੇ ਸੁੱਟ ਗਏ, ਉਹਦੀਆਂ ਉਂਗਲਾਂ ਵੀ ਕੱਟਤੀਆਂ, ਉਹਦਾ ਸਿਰ ਵੀ ਮਾਰਤਾ।
ਉਮਰ ਕਿੰਨੀ ਸੀ?
ਸਾਨੂੰ ਇਨਸਾਫ ਚਾਹੀਦਾ, ਸੀ। ਸਾਨੂੰ ਇਨਸਾਫ ਚਾਹੀਦਾ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।